ਸਭਰਾ ਪਿੰਡ ਆ ਘੁੱਲੇ ਵਾਲਾ ਤੇ ਪੈਂਦਾ ਸਭਰਾਵਾਂ ਜੀ। ਜ਼ਿਆਦਾ ਪਾਣੀ ਜਿਹੜਾ ਨਾ, ਇਹ ਜ਼ਿਆਦਾ ਚੜ੍ਹ ਕੇ ਤੇ ਪੱਠੇ ਮਾਰੇ ਗਏ ਆ ਤੇ ਝੋਨਾ ਵੀ ਮਾਰਿਆ ਗਿਆ 10-15 ਕਿੱਲੇ ਤੇ ਮਕਈ ਆ, ਤਿਲ ਬੀਜੇ ਸੀ, ਸਭ ਫਸਲ ਸਾਰੀ ਡੰਡ ਲੈ ਗਈ। ਬਹੁਤ ਖਰਾਬ ਹੋਇਆ ਕੰਮ। ਤੇ ਕੋਈ ਸਾਨੂੰ ਮੰਗ ਮਾਲਕ ਵੱਲੋਂ ਕੋਈ ਦਿੱਤਾ ਜਾਵੇ, ਆਣ ਕੇ ਵੇਖਣ ਵੀ ਇਹ ਫਸਲ ਕਿੰਨੀ ਇਹਨਾਂ ਦੀ ਖਰਾਬ ਹੋਈ ਆ, ਝੋਨਾ ਖਰਾਬ ਹੋਇਆ, ਪੱਠੇ ਖਰਾਬ ਹੋਏ ਆ, ਤਿਲ ਖਰਾਬ ਹੋਇਆ, ਮਕਈ, ਇਹ ਸਭ ਚੀਜ਼ਾਂ ਕੋਈ ਨਹੀਂ ਰਹਿ ਗਈ। ਘੱਟ ਤੋਂ ਘੱਟ ਕੋਈ 20-25 ਕਿੱਲੇ ਥਾਂ ਹੈਗਾ ਸਰ। ਮੰਗ ਹੁਣ ਕੋਈ ਆਹਨੇ ਆਂ ਵੀ ਆਣ ਕੇ ਵੇਖੇ ਸਾਨੂੰ ਤੇ ਕੋਈ ਦੇਣ, ਮੁਆਵਜ਼ਾ ਇਹਦਾ ਮਿਲੇ ਕੋਈ, ਸਰਕਾਰ ਮੁਆਵਜ਼ਾ ਦੇਵੇ।
ਸਿੰਘ ਜੀ, ਪਿੰਡ ਘੁੱਲੇ ਵਾਲਾ ਸਭਰਾ ਦੇ ਵਿੱਚ ਪੈਂਦਾ ਜੀ, ਪੰਚਾਇਤ ਸਭਰਾਵਾਂ ਦੀ। ਪਾਣੀ ਜੀ ਦਰਿਆ ਦਾ ਪੱਧਰ ਰੋਜ਼ ਰੋਜ਼ ਵੱਧ ਜਾਂਦਾ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਵਾ। ਪੱਠਾ ਡੱਕਾ ਵਾ, ਇੱਧਰ ਮਾਲ ਡੰਗਰ ਤੋਂ ਹੀ ਗੁਜ਼ਾਰਾ ਕਰਦੇ ਆ ਵੀ ਜਿਹੜਾ ਕੋਈ ਦੁੱਧ ਵਾਧ ਪਾ ਕੇ ਆਪਦਾ ਗੁਜ਼ਾਰਾ ਚੱਲਦਾ ਵਾ ਤੇ ਫਸਲਾਂ ਜਿਹੜੇ ਕੋਈ ਥੋੜ੍ਹੇ ਥੋੜ੍ਹੇ ਝੋਨੇ ਲੱਗੇ ਆ, ਉਹ ਵੀ ਜੋ ਪਾਣੀ ਵਧੀ ਜਾਂਦਾ ਵਾ, ਮਾਰੀ ਜਾਂਦੀ ਫਸਲ, ਹਰ ਸਾਲ ਦੇ ਸਾਲ ਫਸਲ ਮਾਰੀ ਜਾਂਦੀ ਆ। ਤੇ ਬਾਕੀ ਕੋਈ ਨਹੀਂ, ਨਾ ਕੋਈ ਖਰਚਾ ਪੱਤਰ ਕੁਛ ਨਹੀਂ ਮਿਲਦਾ ਮੁੜ ਕੇ। ਗਾੜੀ ਕਾਹਦੇ ਨਾਲ ਜ਼ਮੀਨ ਤੇ ਦੁੱਧ ਵਾਧ ਤੋਂ ਤੇ ਡੰਗਰਾਂ ਦਾ ਪੱਠਾ ਨਾ ਚਾਰਾ ਨਾ ਰਿਹਾ, ਦੁੱਧ ਨਹੀਂ ਮਿਲਣਾ ਤੇ ਦੁੱਧ ਤੋਂ ਵੀ ਕੋਈ ਹੱਲ ਨਹੀਂ ਗਾ। ਤੇ ਹਰ ਸਾਲ ਨਾ ਕੋਈ ਸਾਡੀ ਪ੍ਰਸ਼ਾਸਨ ਸੁਣਦਾ ਵਾ, ਨਾ ਸਾਡੇ ਕੋਲ ਆ ਕੇ ਕੋਈ ਪੁੱਛ ਦੱਸ ਕਰਦਾ ਵਾ। ਤੇ ਅਸੀਂ ਤੇ ਇਹੋ ਹੀ ਆਹਨੇ ਆ ਵੀ ਸਾਨੂੰ ਇਹੋ ਵੀ ਸਾਡਾ ਕੋਈ ਇਹਦਾ ਕੀਤਾ ਜਾਵੇ, ਸਰਕਾਰ ਵੱਲੋਂ ਆਇਆ ਜਾਵੇ ਤੇ ਸਾਨੂੰ ਕੋਈ ਨਾ ਕੋਈ ਇਹਦਾ ਕੋਈ ਮੁਆਵਜ਼ਾ ਬੱਧਾ ਜਾਵੇ, ਕੋਈ ਠੇਕਾ ਬੱਧਾ ਜਾਵੇ, ਕੁਛ ਵੀ ਆ, ਜਾਂ ਸਾਨੂੰ ਪੰਚਾਇਤੀ ਜ਼ਮੀਨਾਂ ਇੱਧਰ ਪੱਕੇ ਥਾਂ ਕੱਟ ਦੇਣ, ਇਹ ਸਾਡੀਆਂ ਦਰਿਆ ਦੇ ਵਿੱਚ ਕਟੌਤੀ ਕੱਟ ਲੈਣ। ਤੇ ਜਦੋਂ ਹਰ ਸਾਲ ਮਾਰੀ ਜਾਣਾ, ਸਾਨੂੰ ਇਹਦੀ ਅੱਧੀ ਕੱਟੀ ਮਿਲ ਜੇ ਇਹਦੇ ਨਾਲੋਂ ਸਾਨੂੰ ਅੱਧੀ ਚੰਗੀ ਆ। ਆਪਣਾ ਹੁਣ ਤੇ 2-3 ਕਿੱਲੇ ਖਰਾਬ ਹੋਇਆ ਵਾ ਤੇ ਜੇ ਪਾਣੀ ਦਾ ਪੱਧਰ ਵਧੀ ਗਿਆ ਤੇ ਫੇਰ ਤੇ 10 ਕਿੱਲੇ ਥਾਂ, 15 ਕਿੱਲੇ ਆਪਣਾ ਹੈਗਾ ਜੀ ਇਹ ਝੋਨੇ ਦਾ ਆਪਦਾ ਕੱਲਿਆਂ ਦਾ। ਇੱਥੇ ਆਪਣਾ 2 ਕਿੱਲੇ ਆ ਜੀ ਥਾਂ। ਹੋਰ ਤਿਲ ਤੁਲ ਬੀਜੀ ਦੇ ਜਿਹੜੇ ਵੀ ਨੀਵੇਂ ਥਾਂ ਪਾਣੀ ਤੋਂ ਡਰਦਿਆਂ ਤੋਂ ਇਹੋ ਆ ਵੀ ਜਿੱਦਾਂ ਵੀ ਤਿਲ ਦੀ ਫਸਲ ਆ ਵੀ ਆਖੀਦਾ ਤਿਲ ਤੁਲ ਹੋ ਜਾਂਦੇ ਆ, ਚਲੋ ਵੀ ਮਾੜਿਆਂ ਥਾਵਾਂ ਤੇ ਰੇਤਲਿਆਂ ਦੇ ਹੋਰ ਤੇ ਜ਼ਿਆਦਾ ਨੀ, ਜਿਹੜੇ ਪੈਲੀਆਂ ਮਿੱਟੀ ਮੁੱਟੀ ਪਾ ਕੇ ਜ਼ਮੀਨਾਂ ਬਣਾਈਆਂ ਉਹਨਾਂ ਦੇ ਝੋਨਾ ਵਾ ਤੇ ਜਾਂ ਪੱਠੇ ਆ, ਇਹੋ ਹੀ ਆ ਕਿ ਹੋਰ ਡੰਗਰਾਂ ਦਾ ਗੁਜ਼ਾਰਾ ਜ਼ਿਆਦਾ ਚੱਲਦਾ ਵਾ ਤੇ ਤਿਲਾਂ ਦਾ ਵਾ, ਬਾਕੀ ਤਿਲ ਤੁਲ ਹੋ ਜਾਂਦੇ, ਮੱਕੀ ਹੋ ਜਾਂਦੀ ਆ।
ਉਹ ਵੀ ਮਰ ਗਈ।
ਮੰਗ ਅਸੀਂ ਤੇ ਇਹੋ ਆਹਨੇ ਆ ਵੀ ਪ੍ਰਸ਼ਾਸਨ ਨੂੰ ਸਾਡੇ ਲਈ ਕੋਈ ਪੁੱਛ ਦੱਸ ਕਰਨ ਆਉਣ। ਜਦੋਂ ਬਾਅਦ ਵਿੱਚ ਆਉਂਦੇ ਆ, ਜਦੋਂ ਵੋਟਾਂ ਦਾ ਟਾਈਮ ਲਾਗੇ ਆ ਜਾਂਦਾ ਵਾ, ਉਦੋਂ ਮੁੜ ਕੇ ਓਨਾ ਚਿਰ ਕੋਈ ਨਹੀਂ ਕਿਸੇ ਨੂੰ ਪੁੱਛਦਾ, ਕੋਈ ਕਿੱਥੇ ਡੁੱਬਦਾ, ਜਿਉਂਦਾ, ਮਰਿਆ ਕੋਈ ਹੈਗਾ ਨਹੀਂ ਹੈਗਾ। ਓਨਾ ਚਿਰ ਕੋਈ ਕਿਸੇ ਨੂੰ ਭਾਵੇਂ ਜੋ ਮਰਜ਼ੀ ਰੋਈਏ ਪਿੱਟੀਏ, ਕੋਈ ਨਹੀਂ ਕਿਸੇ ਬਾਤ ਪੁੱਛਦਾ ਆ ਕੇ ਸਾਡੇ।
ਹਾਂਜੀ। ਗੁਰਮੇਜ ਸਿੰਘ ਘੁੱਲੇ ਵਾਲੇ ਰਹਿਣ ਵਾਲਾ, ਪਿੰਡ ਘੁੱਲੇ ਵਾਲਾ ਜੀ। ਚੱਕਰ ਆ ਵੀ ਆਵੇ ਪੱਠੇ ਬੜਾ ਮਹਿੰਗਾ ਬੀਜ ਪਾਇਆ ਤੇ ਸਭ ਆਵੇ ਪਾਣੀ ਨਾਲ ਖਰਕ ਹੁੰਦੇ ਜਾਂਦੇ ਆ। ਕੋਹਾ ਵੇ ਜਿਹੜਾ ਝੋਨਾ ਲਾਇਆ ਸੀ, ਇਹ ਵੀ ਸਭ ਖਤਮ ਹੋ ਗਿਆ ਵੇ, ਪਾਣੀ ਉੱਤੇ ਹੋ ਗਿਆ ਇਹਦੇ ਤੇ ਬਹੁਤ ਬੁਰੀ ਹਾਲਤ ਆ। ਤੇ ਇਹੋ ਮੰਗ ਕਰਦੇ ਸਰਕਾਰ ਤੋਂ ਵੀ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ। ਮੰਡ ਦੀਆਂ ਪੈਲੀਆਂ ਇਹੋ ਇਹ ਆਪਦਾ ਲੋਹਾ ਵਾਹਾ ਕਰਦੇ ਹਾਂ ਤੇ ਇਹ ਵੀ ਕੰਮ ਨਹੀਂ ਹੁਣ ਡੰਗਰ ਜੇ ਰੱਖਦੇ ਆ ਤੇ ਆ ਪੱਠਾ ਡੱਕਾ ਬੀਜਿਆ ਤੇ ਉਹ ਵੀ ਪਾਣੀ ਪੈ ਗਿਆ ਵਿੱਚ।
ਤੇ ਹੁਣ ਕਰੀਏ ਕੀ? ਸਾਨੂੰ ਤਾਂ ਇਹੋ ਆਸ ਆ ਵੀ ਚਲੋ ਉਧਰੋਂ ਨੀ ਸਾਨੂੰ ਪੈਸਾ ਧੇਲਾ ਕੋਈ ਮਿਲੇ ਤੇ ਚਲੋ ਖਸਮਾਂ ਦੇ ਬੀਜ ਲਿਆ ਕੇ ਫੇਰ ਪਾ ਲਾਂਗੇ ਕੋਈ ਖਰਚਾ। ਦੁੱਧ ਤੋਂ ਇਹੋ ਕੰਮ ਚੱਲਦਾ ਸੀ ਤੇ ਉਹ ਮਹੀਂ ਵੀ ਭੱਜ ਜਾਣੀਆਂ ਹੁਣ ਜਦੋਂ ਪੱਠੇ ਨਾ ਰਹੇ। ਕਿਸਾਨ ਹਰ ਇੱਕ ਝੋਨਾ ਵੀ ਆ, ਤੇਲ ਵੀ ਆ, ਸਾਰੀਆਂ ਫਸਲਾਂ ਬੀਜੀਆਂ ਸੀ। ਇਹ ਪਾਣੀ ਵੇਖੋ ਆਂਹਦੇ ਤੇ ਉਹ ਉੱਤੋਂ ਡੈਮਾਂ ਦਾ ਮਤਲਬ ਆਉਣ ਡਿਆ ਵਾ ਪਾਣੀ ਆ ਮੀਂਹਾਂ ਦਾ, ਤੇ ਇਧਰਾਂ ਦੇ ਬੱਦਲ ਬੁੱਦਲ ਫਟੇ ਆ ਤੇ ਅਸੀਂ ਤਾਂ ਆਖਿਆ ਵੀ ਥੋੜਾ ਪਾਣੀ ਘੱਟ ਛੱਡੋ। ਉਹ ਆਂਹਦੇ ਸਾਡੇ ਵੱਸ ਦੀ ਗੱਲ ਨਹੀਂ ਗਾ। ਉਧਰ ਧਰਨਾ ਲਾਇਆ ਹਰੀਕੇ ਤੇ ਆਣ ਕੇ ਚੜ੍ਹਦੇ ਬੰਨਿਓ ਘੜਕੇ ਚੰਬੇ ਵੱਲੋਂ, ਤੇ ਅਸੀਂ ਤਾਂ ਫਿਰ ਉਹਨਾਂ ਆਣ ਕੇ ਜਦੋਂ ਇਧਰ ਨੂੰ ਜ਼ਿਆਦਾ ਸੀਗਾ ਤੇ ਉਹ ਆਂਹਦੇ ਸਾਡੇ ਵੱਸ ਕੋਈ ਨਹੀਂ, ਅਸੀਂ ਹੁਣ ਡੱਕ ਵੀ ਨਹੀਂ ਸਕਦੇ ਇਹਨੂੰ। ਅਸੀਂ ਕਿਹਾ ਡੱਕੋ ਨਾ ਡੱਕੋ, ਫਸਲ ਤਾਂ ਜਿਹੜੀ ਖਤਮ ਕਰਤੀ ਤੁਸੀਂ, ਤੇ ਹੁਣ ਕਰ ਕੀ ਸਕਦੇ, ਇਹਦੇ ਗਾੜੀ ਜ਼ੋਰ ਕੋਈ ਨਹੀਂ ਗਾ। ਫਸਲ ਤੇ ਤੂੰ ਸਿਆਣਾ ਵਾ, ਪੈਲੀ ਇਧਰ ਹੀ 15-20 ਕਿੱਲੇ ਮਾੜੀ ਚੰਗੀ, ਕਿਸੇ ਚ ਤਿਲ ਸੀ, ਕਿਸੇ ਚ ਇਸ ਤਰ੍ਹਾਂ ਪੱਠੇ ਸੀ, ਕੋਈ ਝੋਨਾ ਲਾਇਆ ਸੀ। ਤੇ ਗੱਲ ਇਹ ਆ ਵੀ ਇਸ ਤਰ੍ਹਾਂ ਹੀ ਕਰਕੇ ਕੋਈ ਮਕਈ ਸੀ, ਉਹ ਵੀ ਡੁੱਬ ਗਈ ਆ ਉਧਰਲੇ ਬੰਨੇ। ਮੰਗ ਇਹੋ ਸਰਕਾਰ ਗਾੜੀ ਵੀ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ ਤੇ ਸਾਡਾ ਵੀ ਹੱਕ ਪੂਰਾ ਹੋ ਜੇ। ਅਸੀਂ ਹੁਣ ਕਿਹਦੀ ਮਾਂ ਨੂੰ ਜਾ ਕੇ ਆਖੀਏ ਵੀ ਸਾਨੂੰ ਖਰਚਾ ਦੇ? ਸਾਨੂੰ ਤਾਂ ਆਪਦੇ ਕੋਲ ਪੈਰਾਂ ਸਿਰ ਹੀ ਕਰਨਾ ਪੈਣਾ ਤੇ ਖਰਚਾ ਊਂ ਨਹੀਂ ਹੈਗਾ, ਤੂੰ ਸਿਆਣਾ, ਹੋਣਾ ਕਿੱਥੋਂ ਆ? ਆੜ੍ਹਤੀਆ ਊਂ ਨਹੀਂ ਪੈਸੇ ਦਿੰਦਾ। ਉਹ ਆਂਹਦਾ ਜਾ ਕੇ ਤੁਸੀਂ ਮਾੜੇ ਤੇ ਮਾਂ ਹੈਗੀ ਪੈਲੀ ਇੱਧਰ ਆ ਤੇ ਹੁਣ ਕਰੀਏ ਕੀ? ਹਰ ਸਾਲ ਮਾਰੀ ਜਾਂਦੀ ਆ, ਪਰ ਵੀ ਆ ਪੱਠੇ ਮਾਰੇ ਗਏ, ਅਸੀਂ ਚੁੱਪ ਕਰਕੇ ਖਸਮਾਂ ਨੂੰ ਹੁਣ ਕੀ ਕਰੀਏ? ਝੋਨੇ ਖਰਾਬ ਗਏ, ਫਸਲਾਂ ਅਜੇ ਤੱਕ ਰੇਤਾ ਉਤਰਾ ਪੈਲੀ ਚੋਂ ਨਹੀਂ ਨਿਕਲੀ ਸਾਡੇ ਤੋਂ, ਤੇ ਕਰੀਏ ਕੀ? ਪੈਲੀ ਇਸੇ ਸਿਰ ਤੇ ਖਰਚਾ ਮਿਲਣਾ ਤੇ ਜਦੋਂ ਫਸਲ ਨਾ ਗਈ ਤੇ ਆੜ੍ਹਤੀਏ ਤੂੰ ਸਿਆਣਾ ਕੀ ਦੇਣਾ ਸਾਨੂੰ? ਬਸ ਸਾਡੀ ਇਹੋ ਮੰਗ ਆ ਵੀ ਬੇਨਤੀ ਹੱਥ ਜੋੜ ਕੇ ਸਾਨੂੰ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ।